ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਬਾਰੇ ਤੇ ਭਾਈ ਗੁਰਦੀਪ ਸਿੰਘ ਖੇੜਾ ਤੇ ਭਾਈ ਜਸਬੀਰ ਸਿੰਘ ਰੋਡੇ। ਮੈਂ ਪਹਿਲਾਂ ਤੁਹਾਨੂੰ ਇੱਕ ਦੋ ਵੀਡੀਓ ਸੁਣਾਉਣਾਗਾ ਤੇ ਉਸ ਤੋਂ ਬਾਅਦ ਮੈਂ ਗੱਲ ਕਰਦਾਂਗਾ। ਗੱਲ ਬੜੀ ਦੁਖਦਾਈ ਆ। ਸਿੱਖ ਕੌਮ ਦੇ ਉੱਤੇ ਜਿਹੜਾ ਦੁਸ਼ਮਣ ਵਾਰ ਕਰੇ, ਕਹਿੰਦੇ ਉਹ ਸਹਿ ਲੈਂਦੇ ਆ, ਤੇ ਜਦੋਂ ਆਪਣਾ ਵਾਰ ਕਰਦਾ ਤੇ ਉਦੋਂ ਫਿਰ ਸਹਿਆ ਨਹੀਂ ਜਾਂਦਾ, ਚਾਹੇ ਉਹ ਕਿੱਡੀ ਵੱਡੀ ਕੁਰਬਾਨੀ ਹੋਵੇ। ਜਦੋਂ ਵਿਰੋਧੀਆਂ ਦੀ ਜਾਂ ਸਰਕਾਰਾਂ ਦਾ ਝੋਲੀ ਚੁੱਕ ਬੰਦਾ ਬਣ ਜਾਂਦਾ ਤੇ ਉਦੋਂ ਬੰਦਾ ਫਿਰ ਪਤਾ ਲੱਗ ਜਾਂਦਾ ਉਹਦੇ ਬੋਲਬਾਣੀ ਤੋਂ ਕਿ ਇਹ ਬੰਦਾ ਕਿੱਥੇ ਬੋਲ ਰਿਹਾ, ਕਿਉਂ ਬੋਲ ਰਿਹਾ। ਹੁਣ ਮੈਂ ਗੱਲ ਕਰਦਾਂਗਾ ਬੰਦੀ ਸਿੰਘ ਗੁਰਦੀਪ ਖੇੜੇ ਦੀ। ਅਸੀਂ ਕਹਿੰਦੇ ਹਾਂ ਕੁਰਬਾਨੀ ਉਹਦੀ ਵੱਡੀ ਆ। ਉਹ ਕਹਿੰਦਾ ਮੇਰੀ ਕੁਰਬਾਨੀ ਵੱਡੀ ਆ, ਮੈਂ 34 ਸਾਲ ਜੇਲ੍ਹ 'ਚ ਕੱਟੇ ਆ। ਗੱਲ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ। ਜੇ ਕਹਿੰਦਾ ਮੈਂ 34 ਸਾਲ ਕੱਟੇ ਆ, ਵੀ ਅਸੀਂ ਕਿਸੇ ਦੀ ਲੇਲੜੀਆਂ ਨਹੀਂ ਕੱਢੀਆਂ, ਤੇ ਉਹ ਮੈਂ ਤੁਹਾਨੂੰ ਗੱਲਬਾਤ ਬਾਅਦ 'ਚ ਕਰਦਾ ਤੁਹਾਡੇ ਨਾਲ। ਮੈਂ ਦਿੰਨਾ ਉੱਤਰ ਉਸ ਗੱਲ ਦਾ ਇਹਨੂੰ। ਪਹਿਲਾਂ ਗੁਰਦੀਪ ਖੇੜੇ ਦੀ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਤੁਹਾਨੂੰ ਮੈਂ ਜਸਵੀਰ ਸਿੰਘ ਰੋਡੇ ਦੀ ਵੀਡੀਓ ਵੀ ਸੁਣਾਉਂਗਾ। ਗੁਰਦੀਪ ਸਿੰਘ ਖੇੜੇ ਦੀ ਵੀਡੀਓ ਤੋਂ ਬਾਅਦ ਮੈਂ, ਸੁਣਿਓ ਮਾੜਾ ਜਿਹਾ ਧਿਆਨ ਨਾਲ ਤੇ ਅੱਗੇ ਆਪਾਂ ਦੇਵਾਂਗੇ ਫਿਰ ਜਵਾਬ।
ਬੰਦੀ ਸਿੰਘ ਰਿਹਾ ਕਰਾਉਣ ਵਾਸਤੇ ਆਏ ਸੀ ਤੁਸੀਂ, ਠੀਕ ਹੈ ਨਾ? ਤੇ ਤੁਸੀਂ ਆਪ ਜਾ ਕੇ ਹੁਣ ਜੇਲ੍ਹਾਂ 'ਚ ਬਹਿ ਗਏ। ਦੱਸੋ ਮੈਨੂੰ ਕੀਤਾ ਕੀ? ਹਾਂ। ਠੀਕ ਆ, ਆਮ ਕਹਾਵਤ ਕਹਿੰਦੇ ਕਿਹੜਾ ਜਨਰਲ ਵੈਦਿਆ ਮਾਰਿਆ ਸੀ। ਠੀਕ ਆ। ਫਿਰ ਭਾਈ ਸਾਹਿਬ, ਅਸੀਂ ਤਾਂ 34 ਸਾਲ ਹੋ ਗਏ, 34 ਸਾਲ ਅਸੀਂ ਪਿੱਟੇ ਨਹੀਂ, ਹਾਂ, ਰੋਏ ਨਹੀਂ। ਹਾਂ। ਤੇ ਇਹ ਤੇ ਸਾਲ ਨਹੀਂ, ਅਰੇ ਭੁੱਖ ਹੜਤਾਲਾਂ ਸ਼ੁਰੂ ਹੋ ਗਈਆਂ। ਹਾਂ। ਹਾਂਜੀ, ਮੈਂ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ ਰਿਹਾ। ਹਾਂ। ਸਾਨੂੰ ਨਹੀਂ ਕਿਸੇ ਨੇ ਤਮਾਕੂ ਪਾਇਆ ਸਾਡੇ ਖਾਣੇ ਦੇ ਵਿੱਚ। ਹਾਂ। ਹਾਂਜੀ। ਹਾਂ। ਸਾਨੂੰ ਨਹੀਂ ਕੋਈ ਪਰੇਸ਼ਾਨੀ ਹੋਈ। ਹਾਂ। ਜਿਨ੍ਹਾਂ ਲੋਕਾਂ ਦੇ ਵਿੱਚ ਮੈਂ ਕੀਤਾ ਨਹੀਂ ਕੀਤਾ, ਉਹ ਬਾਅਦ ਦੀ ਗੱਲ ਆ। ਹਾਂ। ਠੀਕ ਹੈ ਨਾ? ਹਾਂ। ਉਹ ਤੇ ਗਵਰਨਮੈਂਟ ਨੇ ਸਜ਼ਾ ਦਿੱਤੀ, ਜਿਹੜੇ ਕੋਰਟ ਨੇ, ਉਹ ਕੋਰਟ ਜਾਣਦਾ ਜਾਂ ਮੈਂ ਜਾਣਦਾ ਕਿ ਮੇਰਾ ਕਿਹੜਾ ਕੇਸ ਆ, ਮੈਂ ਕੀਤਾ ਕੀ ਕੀਤਾ ਕੀ ਨਹੀਂ, ਸਜ਼ਾ ਇਦਾਂ ਦੀ ਮੈਨੂੰ ਕਿਉਂ ਦਿੱਤੀ ਜਿਹੜੀ 34 ਸਾਲ ਹੋ ਗਏ ਜੇ ਰਿਹਾਈ ਨਹੀਂ ਹੋਣ ਡਈ। ਠੀਕ ਹੈ ਨਾ? ਪਰ ਮੈਂ ਕਿਤੇ ਲੇਲੜੀਆਂ ਤੇ ਨਹੀਂ ਕੱਢੀਆਂ। ਮੈਂ ਇਹ ਕਹਿਣ ਲੱਗਾ ਵੀ ਉਹਨਾਂ ਲੋਕਾਂ ਦੇ ਵਿੱਚ ਰਹਿ ਕੇ ਆਇਆ। ਕਿਹਨਾਂ ਲੋਕਾਂ ਦੇ ਵਿੱਚ? ਜਿੱਥੇ ਬੰਬ ਬਲਾਸਟ ਕੀਤਾ, ਇੱਕ ਵੀ ਪੰਜਾਬੀ ਨਹੀਂ, ਸਰਦਾਰ ਤੇ ਛੱਡੋ, ਇੱਕ ਵੀ ਪੰਜਾਬੀ ਨਹੀਂ। ਹਾਂ। ਤੇ ਉਹ ਜੇ ਪੰਜਾਬ ਸਰਕਾਰ ਨੇ, ਹਾਂ, ਕੋਈ ਤਿੰਨ, ਮੈਂ ਨਹੀਂ ਕਹਿੰਦਾ ਪੰਜਾਬ ਸਰਕਾਰ ਕਹਿੰਦੀ ਵੀ ਉਹ ਸਮਗਲਰ, ਮੈਨੂੰ ਨਹੀਂ ਪਤਾ, ਉਹਦੇ ਕੋਰਟ ਫੈਸਲਾ ਕਰੂਗਾ ਵੀ ਉਹ ਹੈਗੇ ਕਿ ਨਹੀਂ ਹੈਗੇ। ਹਾਂ। ਠੀਕ ਨਹੀਂ?
ਤੇ ਉਹ ਅਜੇ ਜੇਲ੍ਹ ਪਹੁੰਚੇ ਤੇ ਆਪਾਂ ਰੌਲੀ ਪਾਉਣ ਲੱਗੇ ਵੀ ਇਹ ਹੈ ਸਰਕਾਰ ਦੀ ਚਾਲ ਆ, ਉੱਥੇ ਸਮਗਲਰਾਂ ਨੂੰ ਬੰਦ ਕਰੇ। ਭਾਈ, ਉਹਨਾਂ ਦੇ ਬੰਦੇ ਮਰੇ ਬੰਬ ਬਲਾਸਟ ਨਾਲ, ਉਹਨਾਂ ਦੇ ਵਿੱਚ ਨਾਲ ਰਹਿ ਕੇ ਆਏ ਆ। ਹੈਂ? ਸਾਨੂੰ ਤੇ ਖਤਰਾ ਪੈਦਾ ਹੋਇਆ ਨਹੀਂ ਕਿ। ਹਾਂ। ਹੈਂ? ਤੇ ਭਾਈ, ਵੱਡੀਆਂ ਵੱਡੀਆਂ ਗੱਲਾਂ ਕਰਕੇ, ਹੈਂ? ਮੈਂ ਕਹਿੰਦਾ ਵੀ ਕੁਝ ਬੰਦੇ ਸਰਕਾਰਾਂ ਵੀ ਏਦਾਂ ਬਣਾਉਂਦੇ ਆ, ਝੂਠ ਬੋਲ ਕੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ, ਤੇ ਕੁਝ ਬੰਦੇ ਏਦਾਂ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਸੰਗਤ ਨੂੰ ਗੁੰਮਰਾਹ ਕਰਕੇ ਵੀ ਤੇ ਵੋਟਾਂ ਲੈਂਦੇ ਆ। ਤੇ ਵੋਟਾਂ ਵਾਲੇ ਤੁਹਾਨੂੰ ਪਤਾ ਕਿਤੇ ਸਦਾ ਥੋੜ੍ਹੇ ਰਹਿੰਦੇ ਆ।
ਸੁਣ ਲਿਆ ਜੀ ਬਿਆਨ ਇਹਦਾ ਗੁਰਦੀਪ ਸਿੰਘ ਖੇੜੇ ਦਾ। ਕਹਿੰਦਾ ਮੈਂ ਤਿਹਾੜ ਜੇਲ੍ਹ ਦੇ ਵਿੱਚ ਰਿਹਾ, ਉੱਥੇ ਮੈਨੂੰ ਤਾਂ ਕਿਸੇ ਨੇ ਤਮਾਕੂ ਨਹੀਂ ਪਾਇਆ ਤੇ ਬੰਦੀ ਸਿੰਘ ਛਡਾਉਣੇ ਤੇ ਆਪ ਜਾ ਕੇ ਜੇਲ੍ਹ ਦੇ ਵਿੱਚ ਬਹਿ ਗਿਆ। ਇਹਨੂੰ ਪੁੱਛਣਾ ਹੋਵੇ ਕਿ ਅਸੀਂ ਤੇਰੀ ਕਦਰ ਕਰਦੇ ਸੀ ਤੇ ਜੇਲ੍ਹਾਂ ਦੇ ਵਿੱਚ ਫਿਰ ਤੂੰ ਵੀ ਜਾ ਕੇ ਲੋਕਾਂ ਦੇ ਪੁੱਤ ਮਰਵਾ ਕੇ ਬਹਿ ਗਿਆ ਜੇਲ੍ਹ ਦੇ ਵਿੱਚ, ਤੇ ਭਾਈ ਅਮ੍ਰਿਤਪਾਲ ਸਿੰਘ ਆਪ ਜਾ ਕੇ ਜੇਲ੍ਹ ਦੇ ਵਿੱਚ ਬੈਠਾ ਤੇ ਸੁੱਟਿਆ ਸਰਕਾਰਾਂ ਨੇ, ਸੁੱਟਿਆ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤੇ ਤੂੰ ਕਰਨਾਟਕਾ ਦੇ ਜੇਲ੍ਹ ਦੇ ਵਿੱਚ ਪਿੱਟਦਾ ਸੀ ਕਿ ਮੈਨੂੰ ਪੰਜਾਬ ਲਿਆਓ, ਤੇ ਹੁਣ ਕਹਿੰਦਾ ਮੈਨੂੰ ਉਦੋਂ ਕਹਿੰਦਾ ਸੀ ਕਿ ਮੈਨੂੰ ਪ੍ਰਕਾਸ਼ ਸਿੰਘ ਬਾਦਲ ਲਿਆਇਆ ਪੰਜਾਬ ਜੇਲ੍ਹ ਦੇ ਵਿੱਚ, ਫਿਰ ਮੈਨੂੰ ਪਰੋਲ ਮਿਲਣੀ ਸ਼ੁਰੂ ਹੋਈ ਆ। ਤੂੰ ਨਹੀਂ ਲੇਲੜੀਆਂ ਕੱਢੀਆਂ? ਤੂੰ ਅਮ੍ਰਿਤਪਾਲ ਸਿੰਘ ਤੇ ਦੋਸ਼ ਲਾਉਣਾ ਗਾ, ਤੇਰਾ ਹਿਰਦਾ ਪਤਾ ਨਹੀਂ ਕਿਉਂ ਮੱਚਿਆ ਪਿਆ ਗਾ। ਤੇ ਇਹ ਤੂੰ ਕਹਿਣਾ ਗਾ ਸਾਡੀ ਕੁਰਬਾਨੀ ਆ, ਮੈਂ 34 ਸਾਲ ਕੱਟੀ ਆ ਜੀ ਜੇਲ੍ਹ ਆ, ਵੀ ਸਾਨੂੰ ਤਾਂ ਕਦੇ ਤਮਾਕੂ ਨਹੀਂ ਪਾਇਆ। ਇਹਦਾ ਮਤਲਬ ਇਹ ਆ, ਤੁਸੀਂ ਇਹ ਚਾਹੁੰਦੇ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਤਮਾਕੂ ਪਾਇਆ ਜਾਵੇ ਉਹਦੀ ਦਾਲ ਦੇ ਵਿੱਚ, ਜਾਂ ਉਹਦੇ ਜ਼ਹਿਰ ਪਾਈ ਜਾਵੇ, ਉਹਨੂੰ ਮਾਰਿਆ ਜਾਵੇ। ਇਹ ਤੁਹਾਡਾ ਜ਼ੋਰ ਕਿਉਂ ਲੱਗਿਆ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ? ਜਿੰਨੇ ਬਾਦਲ ਕਾ ਲਾਣਾ ਹੋਇਆ ਤੇ ਆ ਤੁਹਾਨੂੰ ਬੰਦੀ ਸਿੰਘ ਕਹਿਣ ਨੂੰ ਹੁਣ ਜੀ ਨਹੀਂ ਕਰਦਾ ਮੇਰਾ। ਜੋ ਲੋਕ ਕਹੀ ਜਾਣ ਠੀਕ ਆ, ਕਿ ਤੂੰ 34 ਸਾਲ ਦੀ ਸਜ਼ਾ ਕੱਟ ਕੇ ਜਿਹੜਾ ਆਹ ਖੱਟੀ ਖੱਟਣੀ ਸੀ, ਆਹ ਖੇਹ ਪਵਾਉਣੀ ਸੀ ਜਾਂਦੇ ਨੇ ਤੈਂ। ਤੇਰਾ ਜਸਵੀਰ ਸਿੰਘ ਰੋਡੇ ਨਾਲ, ਸਿਮਰਨਜੀਤ ਸਿੰਘ ਮਾਨ ਨਾਲ ਤੇ ਜਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਨਾਲ ਮਤਭੇਦ ਹੋ ਸਕਦੇ ਆ, ਤੂੰ ਉਹਨਾਂ ਨੂੰ ਕਹਿ ਸਕਦਾ, ਪਰ ਜਿਹਦੀ ਉਮਰ ਜਿਹੜੀ 29-30 ਸਾਲ ਦੀ ਆ ਅਮ੍ਰਿਤਪਾਲ ਦੀ, ਤੇ ਉਹਦੇ ਬਾਰੇ ਤੂੰ ਜਿਹੜਾ ਇੰਨਾ ਗਾ ਆਪਾ ਤੋਂ ਬਾਹਰ ਹੋਇਆ ਫਿਰਦਾ ਗਾ, ਤੇ ਮੈਨੂੰ ਲੱਗਦਾ ਤੈਨੂੰ ਪਰੋਲ ਇਸ ਕਰਕੇ ਦਿੱਤੀ ਆ ਕਿ ਤੂੰ ਆ ਕੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਨੈਗੇਟਿਵ ਸਿਰਜੇ, ਤਾਂ ਕਿ ਲੋਕ ਅੱਗੇ ਤੋਂ ਉਹਨੂੰ ਜਾਂ ਵੋਟ ਨਾ ਪਾਉਣ ਜਾਂ ਅਮ੍ਰਿਤਪਾਲ ਸਿੰਘ ਦੇ ਨਾਲ ਨਾ ਲੱਗਣ। ਤੂੰ ਇਹ ਡਰਾਉਣਾ ਕਿ ਅਸੀਂ ਉਹਨਾਂ ਦੇ ਉਹ ਪੁੱਤ ਮਰਵਾਉਣ ਨੂੰ ਫਿਰਦਾ ਗਾ, ਤੇ ਤੂੰ ਇੱਕ ਗ੍ਰੰਥੀ ਦੀ ਡਿਊਟੀ ਕਰਦਾ ਹੁੰਦਾ ਸੀ, ਤੂੰ ਨਹੀਂ ਉੱਥੇ ਪੁੱਤ ਮਰਵਾਏ। ਤੂੰ ਨਹੀਂ ਇੱਕ ਕਰਨਾਟਕਾ ਜੇਲ੍ਹ ਵਿੱਚ ਰਹਿੰਦਾ, ਫਿਰ ਤੂੰ ਕਿਉਂ ਆਪਣੇ ਪੰਜਾਬ ਦੀ ਜੇਲ੍ਹ ਦੇ ਵਿੱਚ ਆਇਆ?
ਤੇ ਫੇਰ ਕਹਿਣਾ ਕਿ ਮੇਰੀ ਜਿਹੜੀ ਸਜ਼ਾ ਗਈ ਉਹ ਵੱਡੀ ਆ ਜੀ, ਅਸੀਂ ਕੁਰਬਾਨੀਆਂ ਕੀਤੀਆਂ, ਵੱਡੀਆਂ ਕੀਤੀਆਂ। ਫਿਰ ਤਾਂ ਜਿਨ੍ਹਾਂ ਨੇ ਬੰਦ ਬੰਦ ਕਟਵਾਏ ਨੇ, ਖੋਪੜੀਆਂ ਲਹਾਈਆਂ ਜਿਨ੍ਹਾਂ ਨੇ, ਚਰਖੇ ਤੇ ਚੜ੍ਹੇ ਗਏ ਤੇ ਨਾਲ ਆਰਿਆਂ ਨਾਲ ਆਪਣੇ ਸੀਸ ਚਿਰਾ ਦਿੱਤੇ। ਗੁਰੂ ਗੋਬਿੰਦ ਸਿੰਘ ਨੇ ਚਾਰ ਪੁੱਤਰ ਵਾਰ ਦਿੱਤੇ। ਫਿਰ ਤਾਂ ਤੱਤੀ ਤਵੀ ਤੇ ਗੁਰੂ ਅਰਜਨ ਦੇਵ ਜੀ ਨੇ ਆਪਣੇ ਸੀਸ ਵਿੱਚ ਤੱਤਾ ਰੇਤਾ ਪਵਾ ਲੈਤਾ ਤੇ ਉਹਨੇ ਆਪਣਾ ਜਿਹੜਾ ਸਰੀਰ ਸਾਰਾ ਉਹਦਾ ਸਾੜ ਦਿੱਤਾ ਜ਼ਾਲਮਾਂ ਨੇ। ਫਿਰ ਤਾਂ ਉਹ ਵੀ ਕਹਿਣ, ਉਹਨਾਂ ਦੇ ਵਾਰਸ ਵੀ ਕਹਿਣ, ਅਸੀਂ ਤਾਂ ਤੁਹਾਡੇ ਲਈ ਕੀਤੀਆਂ, ਅਸੀਂ ਤੁਹਾਡੇ ਲਈ ਅਸੀਂ ਆਪਣੇ ਬੰਦ ਬੰਦ ਕਟਵਾਏ, ਤੁਹਾਡੇ ਲਈ ਚਰਖੇ ਚੜ੍ਹੇ ਅਸੀਂ। ਉਹਨਾਂ ਤੋਂ ਤੂੰ ਵੱਡਾ ਗਿਆਨੀ ਹੋ ਗਿਆ ਜਾਂ ਵੱਡਾ ਤੇਰੀ ਜਿਹੜੀ ਇਹ ਕੁਰਬਾਨੀ ਹੋ ਗਈ। ਜਿਨ੍ਹਾਂ ਮਾਵਾਂ ਨੇ ਆਪਣੇ ਪੁੱਤਰਾਂ ਦੇ ਟੋਟੇ ਟੋਟੇ ਕਰਕੇ ਗਲਾਂ ਦੇ ਵਿੱਚ ਪਵਾ ਲਏ, ਅਸੀਂ ਤਾਂ ਉਹਨਾਂ ਤੋਂ ਕਦੇ ਇਹੋ ਜਿਹਾ ਮਿਹਣਾ ਸੁਣਿਆ ਨਹੀਂ। ਜਿਨ੍ਹਾਂ ਸਿੰਘਾਂ ਨੇ ਆਪਣੇ ਖੋਪੜ ਲਹਾ ਲਏ, ਭਾਈ ਤਾਰੂ ਸਿੰਘ ਦੀ ਖੋਪੜੀ ਲਾਹੀ ਗਈ, ਮੈਂ ਤਾਂ ਕਿਸੇ ਤੋਂ ਅੱਜ ਤੱਕ ਇਹ ਸੁਣਿਆ ਨਹੀਂ ਕਿ ਭਾਈ ਤਾਰੂ ਸਿੰਘ ਨੇ ਕਿਸੇ ਨੂੰ ਇਸ ਤਰ੍ਹਾਂ ਕਿਹਾ ਹੋਵੇ ਕਿ ਸਿੱਖੋ, ਅਸੀਂ ਤਾਂ ਤੁਹਾਡੇ ਲਈ ਕੁਰਬਾਨੀ ਦਿੱਤੀ ਹੈ, ਤੁਸੀਂ ਸਾਡੇ ਪਰਿਵਾਰ ਲਈ ਨਹੀਂ ਕੁਛ ਕੀਤਾ, ਜਾਂ ਫਲਾਨਾ ਸਾਡੀ ਕੁਰਬਾਨੀ ਵੱਡੀ ਆ, ਫਲਾਨੇ ਦੀ ਛੋਟੀ ਆ। ਫਿਰ ਤਾਂ ਤੁਸੀਂ ਉਹਨਾਂ ਤੇ ਵੀ ਉਂਗਲ ਚੁੱਕੋਗੇ। ਮੈਨੂੰ ਲੱਗਦਾ ਤੁਹਾਨੂੰ ਸਰਕਾਰਾਂ ਨੇ ਇਸ ਕਰਕੇ ਜਿਹੜਾ ਇਹ ਛੱਡਿਆ ਗਾ ਪਰੋਲ ਦੇ ਵਿੱਚ ਆ ਕੇ ਕਿ ਤੂੰ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਜ਼ਹਿਰ ਉਗਲਣਾ ਸ਼ੁਰੂ ਕਰ ਦੇਵੇ। ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ। ਜਿਹੜੀ ਤੁਹਾਡੀ ਕੌਮ ਦੇ ਪ੍ਰਤੀ ਪਿਆਰ ਸੀ, ਉਹ ਤੁਸੀਂ ਆਪਣਾ ਖੋ ਬੈਠੇ ਆ ਹੁਣ। ਹੁਣ ਤੁਸੀਂ ਚਾਹੇ ਜਿੰਨਾ ਮਰਜ਼ੀ ਸਿਉਣੇ ਦਾ ਬਣ ਜਾਓ। ਇੱਕ ਗੀਤ ਆਉਂਦਾ, ਉਹ ਗੀਤ ਦੇ ਬੋਲ ਨੇ ਕਿ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਹ ਗੱਲ ਆ ਗੁਰਦੀਪ ਸਿੰਘ ਖੇੜਾ, ਤੂੰ ਨਹੀਂ ਬੋਲਦਾ, ਤੇਰੇ 'ਚ ਬਾਦਲ ਪਰਿਵਾਰ ਬੋਲਦਾ ਗਾ, ਤੇਰੇ 'ਚ ਸਰਕਾਰ ਬੋਲਦੀ ਆ, ਤੇਰੇ 'ਚ ਉਹ ਵਿਰੋਧੀ ਧਿਰ ਬੋਲਦੀਆਂ ਨੇ, ਜਿਹੜੀਆਂ ਕਹਿੰਦੀਆਂ ਕਿ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿੰਨਾ ਵੀ ਨੈਗੇਟਿਵ ਸਿਰਜਿਆ ਜਾਵੇ ਉਹ ਘੱਟ ਆ। ਉਹ ਤੁਹਾਨੂੰ ਮੂਹਰੇ ਕਰ ਦਿੱਤਾ, ਤੁਹਾਡੀ ਡਿਊਟੀ ਲਾ ਦਿੱਤੀ। ਤੇ ਬੰਦੀ ਸਿੰਘ ਤਾਂ ਭਾਈ ਜਗਤਾਰ ਸਿੰਘ ਹਵਾਰਾ ਭਿਉਰਾ ਵਰਗੇ, ਭਾਈ ਜਗਤਾਰ ਸਿੰਘ ਤਾਰਾ ਵਰਗੇ ਹੋਰ ਕਿੰਨੇ ਨੌਜਵਾਨ ਆ, ਕਿਤੇ ਕਿਸੇ ਦਾ ਬਿਆਨ ਆਇਆ? ਤੇ ਤੇਰੇ ਨਾਲੋਂ ਤਾਂ ਉਹਨਾਂ ਦੀ ਫਿਰ ਦੁੱਗਣੀ ਵੱਡੀ ਕੁਰਬਾਨੀ ਆ ਉਹਨਾਂ ਸਿੰਘਾਂ ਦੀ। ਤੇ ਉਹਨਾਂ ਨੇ ਤਾਂ ਕਦੇ ਬੋਲਿਆ ਨਹੀਂ, ਕਦੇ ਉਹ ਕਦੇ ਬਾਦਲ ਦੀ ਸਟੇਜ ਤੇ ਨਹੀਂ ਗਏ। ਤੇ ਤੈਨੂੰ ਜ਼ਿਆਦੇ ਹੁਣ ਦੁੱਖ ਲੱਗਿਆ ਭਾਈ ਅਮ੍ਰਿਤਪਾਲ ਸਿੰਘ ਦਾ, ਕੀ ਵਿਗਾੜ ਦਿੱਤਾ ਅਮ੍ਰਿਤਪਾਲ ਸਿੰਘ ਨੇ ਤੇਰਾ? ਤੂੰ ਬੜੀ ਅੱਤ ਚੁੱਕੀ ਹੋਈ ਆ। ਇਹ ਕੌਮ ਨੂੰ ਸੁਚੇਤ ਹੋਣਾ ਪਊਗਾ। ਇਹ ਬੰਦੇ ਲੋਕ ਨੇ ਜਿਹੜੇ ਆਖਰ ਜਿਹੜੇ ਸਰਕਾਰਾਂ ਨੇ, ਸਰਕਾਰਾਂ ਦੇ ਪੈਰੀਂ ਪੈ ਜਾਂਦੇ ਆ। ਕਹਿੰਦਾ ਮੈਂ ਲੇਲੜੀ ਨਹੀਂ ਕੱਢੀਆਂ। ਲੇਹੜੀਆਂ ਕਿਉਂ ਨਹੀਂ ਕੱਢੀਆਂ? ਤੂੰ ਕਰਨਾਟਕਾ ਦੇ ਵਿੱਚ ਜੇਲ੍ਹ ਦੇ ਵਿੱਚ ਰਿਹਾ ਸੀ, ਉਦੋਂ ਉੱਥੋਂ ਬੰਦ ਰਹਿੰਦਾ, ਤੂੰ ਪੰਜਾਬ ਕੀ ਲੈਣ ਆਇਆਗਾ?
ਕਹਿੰਦਾ ਮੈਂ ਤਾਂ ਉੱਥੇ ਤਮਾਕੂ ਵਿੱਚ ਰਿਹਾ, ਮੇਰੇ ਤਾਂ ਤਮਾਕੂ ਪਾਇਆ ਨਹੀਂ। ਜੇ ਤੈਨੂੰ ਨਹੀਂ ਪਾਇਆ, ਜੇ ਭਾਈ ਅਮ੍ਰਿਤਪਾਲ ਸਿੰਘ ਨੂੰ ਪਾਇਆ ਤੇ ਉਹ ਬੋਲਿਆ ਕਿ ਤੂੰ ਪਵਾਉਣਾ ਚਾਹੁੰਦਾ ਤਮਾਕੂ ਵੀ ਪੈਵੇ, ਤੂੰ ਮਰਵਾਉਣਾ ਚਾਹੁੰਦਾ ਅਮ੍ਰਿਤਪਾਲ ਨੂੰ। ਤੁਹਾਡੀ ਇਹੀ ਮਨਸਾ ਕਿ ਸਾਰਿਆਂ ਦੀ ਕਿ ਅਮ੍ਰਿਤਪਾਲ ਸਿੰਘ ਕਦੇ ਆਉਣ ਵਾਲੇ 27 ਦੇ ਵਿੱਚ ਮੁੱਖ ਮੰਤਰੀ ਨਾ ਬਣ ਜੇ, ਕਦੇ ਆਉਣ ਵਾਲੀ ਗਵਾਹੀ ਨਾ ਕਰ ਲੇ ਸਿੱਖ ਕੌਮ ਦੀ, ਕਦੇ ਸਾਡੇ ਰਾਜ ਭਾਗ ਜਿਹੜੀਆਂ ਕੁਰਸੀਆਂ ਸਾਰਿਆਂ ਤੋਂ ਖੁੱਸ ਜਾਣ। ਤੁਹਾਨੂੰ ਇਹ ਚਿੰਤਾ ਗੀ, ਤੁਹਾਨੂੰ ਇਹ ਡਰ ਆ ਕਿ ਸਾਡੇ ਮਗਰ ਤਾਂ ਇੱਕ ਨੌਜਵਾਨ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਲੱਖਾਂ ਨੌਜਵਾਨ ਨੇ, ਤੁਹਾਨੂੰ ਇਹ ਸਾੜਾ ਹੋ ਰਿਹਾ ਗਾ। ਐਡਾ ਵੱਡਾ ਯਾਰ ਆਪਣਾ ਤੂੰ ਬੇਕਦਰ ਨਿਕਲਿਆ। ਅਸੀਂ ਤੁਹਾਡੀ ਇੱਜ਼ਤ ਕਰਦੇ ਸੀ, ਤੇਰੀ ਤੁਹਾਡੀ ਨਹੀਂ, ਸਾਰਿਆਂ ਦੇ ਵਿੱਚ ਨਹੀਂ, ਆਪਾਂ ਬੰਦੀ ਸਿੰਘਾਂ ਨੂੰ ਬਾਕੀਆਂ ਨੂੰ ਸਾਡਾ ਤਾਂ ਸਿਰ ਝੁਕਦਾ ਗਾ, ਸਾਰਿਆਂ ਮੂਹਰੇ ਝੁਕਦਾ ਗਾ, ਪਰ ਜੇ ਇਹੋ ਜਿਹੇ ਬੋਲ ਤੂੰ ਬੋਲਦਾ ਗਾ ਤੇ ਆਪਣਾ ਜਿਹੜਾ ਕਰੀ ਕਰਾਈ ਤੂੰ ਆਪਣੀ ਖੂਹ ਖਾਤੇ ਵਿੱਚ ਪਾ ਦਿੱਤੀ, ਸਿੱਖ ਕੌਮ ਨੂੰ ਬਦਨਾਮ ਕਰ ਦਿੱਤਾ ਤੂੰ। ਤੂੰ ਨਹੀਂ ਫਿਰ ਕਿਸੇ ਦੇ ਪੁੱਤ ਮਰਵਾਏ ਤੇ ਮਾਰੇ ਆਪਣੇ ਹੱਥੀਂ, ਤੈਨੂੰ ਕਿਉਂ ਜਿਹੜੇ 34 32 34 33 ਸਾਲ ਹੋ ਗਏ ਕਿਉਂ ਜੇਲ੍ਹ ਦੇ ਵਿੱਚ ਸੁੱਟਿਆ ਗਾ? ਕਰਕੇ ਬੰਬ ਧਮਾਕੇ ਲੋਕਾਂ ਦੇ ਮਾਰ ਕੇ ਪੁੱਤਰ, ਤੇ ਆਪ ਹੁਣ ਸੱਚਾ ਬਣਦਾ ਗਾ। ਭਾਈ ਅਮ੍ਰਿਤਪਾਲ ਸਿੰਘ ਨੇ ਤਾਂ ਕਿਸੇ ਦਾ ਪੁੱਤਰ ਦੇ ਸੱਟ ਨਹੀਂ ਵੱਜਣ ਦਿੱਤੀ, ਕੋਈ ਮਰਵਾਇਆ ਨਹੀਂ। ਕਹਿੰਦਾ ਜੇਲ੍ਹ ਦੇ ਵਿੱਚ ਜਾ ਕੇ ਬਹਿ ਗਿਆ। ਕਿਹਦਾ ਜੀ ਕਰਦਾ ਜੇਲ੍ਹ ਦੇ ਵਿੱਚ ਬੈਠਣ ਨੂੰ? ਤੇਰਾ ਜੀ ਕਰਦਾ ਗਾ? ਤੂੰ ਨਹੀਂ ਲਿਲੜੀਆਂ ਕੱਢਦਾ ਕਿ ਮੇਰੀ ਪਤਾ ਨਹੀਂ ਮੇਰੀ ਉਮਰ ਇੰਨੀ ਹੋ ਗਈ ਜੀ, ਇੰਨੇ ਸਾਲ ਹੋ ਗਏ, ਮੈਨੂੰ ਪਤਾ ਨਹੀਂ ਸਰਕਾਰਾਂ ਕਿਉਂ ਨਹੀਂ ਛੱਡ ਰਹੀਆਂ। ਤੇ ਉਹ ਚਾਅ ਨੂੰ ਬੈਠਾ ਅਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਆ। ਤੇ ਅੱਗੇ ਮੈਂ ਜਸਵੀਰ ਸਿੰਘ ਰੋਡੇ ਦੀ ਗੱਲਬਾਤ ਸੁਣਾਉਣਾ, ਉਸ ਤੋਂ ਬਾਅਦ ਆਪਾਂ ਫਿਰ ਹੋਰ ਗੱਲਬਾਤ ਕਰਦੇ ਹਾਂ। ਇਹਨਾਂ ਲੋਕਾਂ ਨੇ ਜਿਹੜਾ ਇੱਕ ਮਖੌਲ ਬਣਾ ਛੱਡਿਆ ਕਿ ਪਤਾ ਨਹੀਂ ਸਾਡੀ ਕੁਰਬਾਨੀ ਹੈ, ਲੋਕਾਂ ਨੇ ਸਾਡੇ ਖਿਲਾਫ ਬੋਲਣਾ ਨਹੀਂ। ਅਸੀਂ ਸਤਿਕਾਰ ਕਰਦੇ ਹਾਂ ਕੁਰਬਾਨੀ ਦਾ, ਤੇ ਪਰ ਜੇਕਰ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਾਂ ਹੋਰ ਸਿੰਘਾਂ ਦੇ ਖਿਲਾਫ ਇਹੋ ਜਿਹਾ ਜ਼ਹਿਰ ਉਗਲੋਗੇ, ਸਾਥੋਂ ਬਰਦਾਸ਼ਤ ਨਹੀਂ ਹੋਣਾ। ਇਹਦਾ ਮਤਲਬ ਤੈਨੂੰ ਪਰੋਲ ਇਸ ਕਰਕੇ ਦਿੱਤੀ ਹੈ ਕਿ ਤੂੰ ਚੈਨਲਾਂ ਤੇ ਇੰਟਰਵਿਊ ਦੇ, ਖੁੱਲ੍ਹਾ ਸਰੇਆਮ ਤੂੰ ਭਾਸ਼ਣ ਦੇ। ਅੱਜ ਜਸਵੀਰ ਸਿੰਘ ਰੋਡੇ ਦੀ ਸੁਣੋ ਗੱਲਬਾਤ।
ਆਖਦਾ ਸਾਡਾ ਭਰਾ, ਵੱਡਾ ਭਰਾ, 34 ਸਾਲ ਜਲਾਵਤਨੀ ਦੀ ਜ਼ਿੰਦਗੀ ਕੱਟ ਕੇ ਪੰਥ ਦੀ ਸੇਵਾ ਕਰਦਾ ਹੋਇਆ ਜ਼ਿੰਦਗੀ ਲੇਖੇ ਲਾ ਗਿਆ। ਕਿਹਨੂੰ ਕਹੀਏ? ਆਪਦੀ ਮਰਜ਼ੀ ਨਾਲ ਗਏ ਆ। ਤੇ ਜੇ ਕੁਝ ਕਿਸੇ ਨੇ ਰਾਹ ਚੁਣਿਆ ਹੈ, ਕੁਰਬਾਨੀ ਵਾਲਾ ਰਾਹ ਚੁਣਿਆ, ਤੇ ਫਿਰ ਤਰਲੇ ਕਿਉਂ ਕਰਦੇ ਵੀ ਸਾਡੀ ਮਦਦ ਕਰੋ?
ਹਾਂ, ਸਿੱਖਾਂ ਦੇ ਵਿੱਚ ਆਪਣੇ ਆਪ ਵਿੱਚ ਜੋਸ਼ ਆਉਂਦਾ ਹੈ ਕਿ ਅਸੀਂ ਆਪਣੇ ਭਰਾਵਾਂ ਦੀ ਮਦਦ ਕਰੀਏ, ਉਹਨਾਂ ਲਈ ਸੰਘਰਸ਼ ਕਰੀਏ, ਉਹਨਾਂ ਨੂੰ ਜੇਲ੍ਹਾਂ ਚੋਂ ਛੁਡਾਈਏ। ਪਰ ਜਿਹੜੇ ਸਾਧ ਸੰਗਤ ਜੀ ਇਸ ਕਦਰ ਰਾਹ ਤੇ ਤੁਰੇ ਹੋਏ ਆ ਨਾ, ਉਹ ਕਦੇ ਵੀ ਨਹੀਂ ਕਹਿੰਦੇ। ਤੁਸੀਂ ਸੁਣਿਆ ਕਦੇ ਜਗਤਾਰ ਸਿੰਘ ਹਵਾਰਾ ਕਹਿੰਦਾ ਹੋਵੇ ਮੈਨੂੰ ਛੁਡਾਓ, ਮੇਰੀ ਮਦਦ ਕਰ ਦਿਓ? ਉਹ ਕਹਿੰਦਾ ਨਹੀਂ, ਬਾਕੀ ਦੇ ਸਿੰਘ ਛੁਡਾਓ, ਮੈਂ ਭਲਾ ਨਾ ਰਵਾਂ, ਨਾ ਜੇਲ੍ਹ ਚੋਂ ਆਵਾਂ, ਨਾ ਰਿਹਾ ਹੋਵਾਂ। ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਲਓ ਪਹਿਲਾਂ, ਉਹਦੇ ਬਿਆਨ ਪੜ੍ਹ ਲਓ। ਤੇ ਸਰਦਾਰ ਗੁਰਦੀਪ ਸਿੰਘ ਖੈੜਾ ਜਦੋਂ ਵੀ ਜੇਲ੍ਹ ਚ ਆਉਂਦਾ ਸੀ ਨਾ, ਇਹਦਾ ਫੋਨ ਹੁੰਦਾ ਸੀ, ਮੇਰੀ ਮਦਦ ਕਰੋ, ਜੇ ਬਿਮਾਰ ਹੋ ਗਿਆ ਤਾਂ ਵੀ ਮੇਰੀ ਮਦਦ ਕਰੋ, ਵਿਆਹ ਕਰਨਾ ਤਾਂ ਵੀ ਮਦਦ ਕਰੋ, ਜੇ ਇਹਨੇ ਘਰ ਬਣਾਉਣਾ ਤਾਂ ਵੀ ਮਦਦ ਕਰੋ, ਜੇ ਪਿਤਾ ਦਾ ਇਲਾਜ ਕਰਾਉਣਾ ਤਾਂ ਵੀ ਮਦਦ ਕਰੋ। ਤੇ ਕੱਲ੍ਹ ਪਰਸੋਂ ਉੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੇ ਇੰਨਾ ਵੱਡਾ ਝੂਠ। ਯਾਰ ਅਸੀਂ ਮਰਨਾ ਨਹੀਂ, ਅਸੀਂ ਦਰਗਾਹ 'ਚ ਲੇਖਾ ਨਹੀਂ ਦੇਣਾ। ਕੋਈ ਤਾਂ ਸੱਚ ਰੱਖੋ ਮਨ ਵਿੱਚ। ਤੇ ਕਿਰਤ ਘਣ ਹੋਰ ਕੀ ਹੁੰਦਾ ਹੈ? ਸੱਚ ਨੂੰ ਸੱਚ ਤੋਂ ਝੂਠ ਬੋਲ ਕੇ ਚਾਪਲੂਸੀ ਕਰਦੇ ਨੇ। ਠੀਕ ਹੈ, ਤੁਹਾਡੀ ਉਹਨਾਂ ਨੇ ਮਦਦ ਕੀਤੀ ਹੋਊਗੀ, ਪਰ ਤੁਹਾਡੇ ਗਲ ਵਿੱਚ ਪਟਾ ਤਾਂ ਨਹੀਂ ਪਾ ਲਿਆ ਵੀ ਜਿੱਧਰ ਨੂੰ ਖਿੱਚੋਗੇ ਉੱਧਰ ਨੂੰ ਤੁਸੀਂ ਤੁਰੇ ਜਾਓਗੇ, ਜੋ ਤੁਹਾਨੂੰ ਬੋਲੀ ਪੜ੍ਹਾਉਣਗੇ ਤੁਸੀਂ ਉਹ ਬੋਲੋਗੇ। ਜਿਵੇਂ ਇੱਕ ਪ੍ਰਨੋਟ ਲਿਖਿਆ ਹੁੰਦਾ ਨਾ, ਪ੍ਰਨੋਟ ਲਿਖਿਆ ਹੁੰਦਾ ਹੈ ਸਾਧ ਸੰਗਤ ਜੀ, ਉਹਦੇ ਤੇ ਸ਼ਬਦ ਲਿਖੇ ਹੁੰਦੇ, ਵਕਾਲਤ ਦੇ ਹੁੰਦੇ ਉਹ ਤਾਂ, ਵੀ ਜੋ ਮੈਂ ਕੁਝ ਕਹਿਣਾ ਹੈ ਇਹ ਮੈਂ ਆਪਣੇ ਹੋਸ਼ ਹਵਾਸ ਨਾਲ ਕਹਿ ਰਿਹਾ, ਜੋ ਮੈਂ ਕਹਿਣਾ ਸੱਚ ਕਹਿਣਾ, ਜੋ ਮੈਂ ਕਹਿਣਾ ਆਪਣੀ ਮਰਜ਼ੀ ਨਾਲ ਕਹਿਣਾ, ਇਹ ਗੱਲਾਂ ਕਹੀਆਂ ਉਹਨੇ। ਵੀ ਜੇ ਤੂੰ ਸੱਚ ਕਹਿਣਾ ਤੈਨੂੰ ਕਹਿਣ ਦੀ ਕੀ ਲੋੜ ਹੈ? ਫਿਰ ਇਹਦਾ ਮੇਰੇ ਪਿੰਡ ਦਾ ਹੀ ਇੱਕ 4 ਮਹੀਨਿਆਂ ਦੇ ਵਿੱਚ ਹੀ ਅਮ੍ਰਿਤਪਾਲ ਸਿੰਘ ਉੱਠ ਕੇ ਕਿਵੇਂ ਲੀਡਰ ਬਣ ਗਿਆ। ਵਿੱਚ ਹੀ ਸਿਮਰਨਜੀਤ ਸਿੰਘ ਮਾਨ, ਵਿੱਚ ਹੀ 11 ਐਮਪੀ, ਵਿੱਚ ਹੀ ਵਿਦੇਸ਼ੀ ਸਿੱਖ, ਕੋਈ ਨਹੀਂ ਛੱਡਿਆ ਉਹਨੇ। ਉਹ ਕਹਿੰਦਾ ਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਕਮੇਟੀ ਇਹ ਚੰਗੇ ਆ। ਉਹ ਭੱਦਰ ਪੁਰਸ਼ ਨੇ ਉੱਥੇ ਇਹ ਨਹੀਂ ਕਿਹਾ ਕਿ ਇਹਨਾਂ ਕੋਲੋਂ ਬੇਅਦਬੀਆਂ, ਉਹ ਤਾਂ ਕਹਿੰਦੇ ਅਸੀਂ ਜ਼ਿੰਮੇਵਾਰ ਹੈ, ਹੋਈਆਂ ਗਲਤੀਆਂ ਦੇ ਜ਼ਿੰਮੇਵਾਰ ਅਸੀਂ ਹੈ। ਤੇ ਉਹ ਕਹਿੰਦਾ ਵੀ ਨਹੀਂ, ਸਭ ਤੋਂ ਚੰਗੇ ਹੀ ਇਹ ਆ, ਸਭ ਤੋਂ ਵਧੀਆ ਇਹਨਾਂ ਦਾ ਸਿਸਟਮ ਹੈ, ਇਹਨਾਂ ਦਾ ਪ੍ਰਬੰਧ ਹੈ। ਕਹਿਣਾ ਕੀ ਚਾਹੁੰਦੇ? ਗੁਰੂ ਦੀ ਧਰਤੀ ਹੈ ਜਿੱਥੇ 26 ਸਾਲ।
ਇਹ ਵੀਡੀਓ ਕਾਫੀ ਵੱਡੀ ਆ, ਤੇ ਗੱਲ ਉੱਥੇ ਹੀ ਆ ਗਈ ਨਾ, ਇਹ ਕਹਿੰਦਾ ਮੈਂ ਲੇਲੜੀਆਂ ਨਹੀਂ ਕੱਢਦਾ। ਹੁਣ ਭਾਈ ਜਸਵੀਰ ਸਿੰਘ ਰੋਡੇ ਨੇ ਦੱਸਿਆ ਕਿ ਜਦੋਂ ਵਿਆਹ ਹੋਇਆ 17 ਦੇ ਵਿੱਚ, 2017 ਦੇ ਵਿੱਚ, ਉਦੋਂ ਵੀ ਲੇਲੜੀਆਂ ਕੱਢਦਾ। ਜਦੋਂ ਕੋਠਾ ਪਾਉਣਾ ਉਦੋਂ ਵੀ ਲੇਲੜੀਆਂ ਕੱਢਦਾ। ਜਦੋਂ ਪਿਓ ਬਿਮਾਰ ਹੋ ਜਾਂਦਾ ਉਦੋਂ ਵੀ ਕਹਿੰਦਾ ਮੈਨੂੰ ਰੁਪਈਏ ਭੇਜੋ। ਕਿ ਕਿਸੇ ਹੋਰ ਸਿੰਘ ਦੇ ਮੂੰਹੋਂ ਸੁਣਿਆ ਇਹ ਗੱਲਾਂ? ਤੇ ਆਪਣੇ ਆਪ ਨੂੰ ਹੁਣ ਵੱਡਾ ਪੰਥਕ ਦੱਸ ਦੱਸ ਕੇ ਲੋਕਾਂ ਨੂੰ ਕੀ ਸਿੱਧ ਕਰਨਾ ਚਾਹੁੰਦਾ ਹੈਗਾ ਆ ਗੁਰਦੀਪ ਸਿੰਘ ਖੇੜਾ ਸਾਹਿਬ? ਮੈਂ ਤੁਹਾਨੂੰ ਕਹਿਣਾਗਾ, ਭਾਈ ਜਸਵੀਰ ਸਿੰਘ ਰੋਡੇ ਦੇ ਨਾਲ ਇੱਕ ਪੱਤਰਕਾਰ ਆ, ਉਹਨੇ ਇੰਟਰਵਿਊ ਕਰ ਰਿਹਾ ਹੈਗਾ ਤੇ ਤੁਸੀਂ ਉਹਦੇ ਵਿੱਚ ਮੰਨੀ ਜਾ ਰਹੇ ਹੋ ਕਿ ਭਾਈ ਜਸਵੀਰ ਸਿੰਘ ਰੋਡੇ ਨੇ ਮੈਨੂੰ ਇੰਨੇ ਰੁਪਏ ਦਿੱਤੇ, ਮੈਨੂੰ ਇੰਨੇ ਦੇ ਰੁਪਏ ਦਿੱਤੇ ਤੇ ਬਾਹਰਲੇ ਸਿੱਖਾਂ ਨੇ ਇੰਨੇ ਰੁਪਏ ਦਿੱਤੇ ਤੇ 10,000 ਮਹੀਨਾ ਵੀ ਤੇਰਾ ਬੰਨਿਆ ਸੀ। ਤੇ ਅੱਜ ਉਹੀ ਸਿੱਖ ਮਾੜੇ ਹੋ ਗਏ, ਉਹੀ ਜਸਵੀਰ ਸਿੰਘ ਰੋਡੇ ਵਰਗੇ ਮਾੜੇ ਹੋ ਗਏ। ਉਹ ਕਹਿੰਦੇ ਹੁੰਦੇ ਆ ਨਾ, ਕਿਸੇ ਕਿਸੇ ਦੇ ਪਚਦੀ ਹੈ ਇੱਜ਼ਤ ਵੀ। ਇੱਜ਼ਤ ਪਚਾਉਣਾ ਹਰੇਕ ਦੇ ਵੱਸ ਦੀ ਗੱਲ ਨਹੀਂ। ਤੇ ਇਸ ਕਰਕੇ ਭਾਈ ਜਿਹੜਾ ਇਹ ਦੁਬਿਧਾ ਪਾ ਰਹੇ ਨੇ ਜਿਹੜੇ ਸਿੱਖ ਕੌਮ ਦੇ ਵਿੱਚ, ਸਿੱਖ ਕੌਮ ਜਦੋਂ ਕਿਉਂ ਫਿਰ ਕਹਿ ਦਿੰਦੇ ਆ, ਹੁਣ ਮੈਂ ਗੱਲ ਨਹੀਂ ਕਹਿਣਾ ਚਾਹੁੰਦਾ ਕਿ 84 ਤੋਂ ਬਾਅਦ ਤੁਸੀਂ ਵੇਖਿਆ ਹੋਣਾ ਹਾਲਾਤ ਕੀ ਬਣੇ ਆ। ਲੌਂਗੋਵਾਲ ਨੇ ਜੇ ਉਹ ਗਦਾਰ ਬਣ ਗਿਆ, ਪਹਿਲਾਂ ਸੰਤ ਭਿੰਡਰਾਂ ਵਾਲੇ ਉਹਨਾਂ ਨੂੰ ਸੰਤ ਕਹਿੰਦੇ ਰਹੇ, ਡਿਕਟੇਟਰਸ਼ਿਪ ਕਹਿੰਦੇ ਰਹੇ ਕਿ ਇਹ ਸਾਰੀ ਰੂਪ ਰੇਖਾ ਇਹਦੇ ਥੱਲੇ ਚੱਲਦੀ ਆ, ਤੇ ਕੀ ਲੋੜ ਪਈ ਸੀ ਫਿਰ ਸਿੰਘਾਂ ਨੂੰ ਉਹਨੂੰ ਝਾਟਾ ਸੁਕਾਉਣ ਦੀ? ਫਿਰ ਤੁਹਾਡੀਆਂ ਕੁਰਬਾਨੀਆਂ ਖੂਹ ਖਾਤੇ ਵਿੱਚ ਜਾਂਦੀਆਂ ਨੇ। ਇਹ ਤੁਸੀਂ ਜਿਹੜਾ ਇੱਕ ਬਹੁਤ ਵੱਡਾ ਭੁਲੇਖਾ ਪਾਲੀ ਬੈਠੇ ਹੋ ਕਿ ਪਤਾ ਨਹੀਂ ਮੇਰੇ ਨਾਲ ਹੀ ਸਾਰੀ ਕੌਮ ਖੜੂਗੀ, ਬਾਦਲ ਕੇ ਨੇ ਤੁਹਾਡੇ ਅੱਗੇ ਪਿੱਛੇ ਖੜ ਜਾਣਗੇ, ਉਹ ਵੀ ਓਨਾ ਤੱਕ ਹੀ ਖੜਨਗੇ ਜਿੰਨਾ ਤੱਕ ਤੂੰ ਮਾੜੇ ਮੋਟਾ ਉਹਨਾਂ ਦਾ ਵਫਾਦਾਰ ਬਣਿਆ ਰਵੇਂਗਾ। ਜਿੱਦੇ ਮਾੜਾ ਜਿਹਾ ਪਰਾਂ ਹੋ ਗਿਆ ਤੇ ਤੈਨੂੰ ਵੀ ਕੱਢ ਕੇ ਮੱਖਣ ਚੋਂ ਵਾਲ ਵਾਂਗੂ ਪਰੇ ਮਾਰਨਾ। ਇਹ ਗੱਲ ਯਾਦ ਰੱਖੀਂ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੇ ਇਹ ਕਿਹੜੇ ਲੋਕ ਨੇ, ਕਿਹੜੇ ਗੱਦਾਰ ਲੋਕ ਨੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਨੂੰ ਮਰਵਾਉਣਾ ਚਾਹੁੰਦੇ ਨੇ? ਉਹਨਾਂ ਨੂੰ ਕਹਿੰਦੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹਾਂ ਦੇ ਵਿੱਚ ਨਾ ਛੱਡਿਆ ਜਾਵੇ। ਇੱਕ ਪਾਸੇ ਬਾਦਲ ਕੇ ਤੇ ਆ ਦੂਜੇ ਪਾਸੇ ਗੁਰਦੀਪ ਸਿੰਘ ਖੇੜਾ ਆ ਗਿਆ ਹੁਣ। ਤੇ ਮੈਂ ਹੋਰ ਕਿਸੇ ਦੇ ਮੂੰਹੋਂ ਗੱਲ ਨਹੀਂ ਸੁਣੀ, ਐਵੇਂ ਆਪਾਂ ਝੂਠ ਬੋਲੀਏ। ਇੱਕਾ ਦੁੱਕਾ ਹੋ ਸਕਦੇ ਨੇ ਜਿਹੜੇ ਹੋਣਗੇ, ਕਿਸੇ ਹਿੰਦੂ ਨੇ ਮਾੜਾ ਨਹੀਂ ਕਿਹਾ ਭਾਈ ਅਮ੍ਰਿਤਪਾਲ ਸਿੰਘ ਨੂੰ। ਲਗਭਗ ਕਰੀਬ ਬਹੁਤ ਜ਼ਿਆਦਾ ਹਿੰਦੂ ਨੌਜਵਾਨ ਕਹਿ ਰਹੇ ਨੇ ਕਿ ਜੇਕਰ ਸਾਡੇ ਧਰਮ ਦੇ ਵਿੱਚ ਵੀ ਇਹੋ ਜਿਹੇ ਨੌਜਵਾਨ ਹੋਣ ਭਾਈ ਅਮ੍ਰਿਤਪਾਲ ਸਿੰਘ ਬਾਰੇ, ਤਾਂ ਅਸੀਂ ਵੀ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀਏ।
ਤੇ ਹੋਰ ਧਰਮਾਂ ਵਾਲੇ ਵੀ ਕਹਿੰਦੇ ਨੇ ਕਿ ਆਪਣੇ ਧਰਮ ਦੇ ਲਈ ਪ੍ਰਚਾਰ ਕਰਨਾ ਤਾਂ ਭਾਈ ਅਮ੍ਰਿਤਪਾਲ ਵਾਂਗੂ ਕਰੋ, ਤੇ ਤੂੰ ਜਿਹੜਾ ਉਹ ਤੋਂ ਇੱਕ ਸੜ ਰਿਹਾ ਗਾ, ਸਾੜਾ ਪੈਦਾ ਹੋ ਰਿਹਾ ਗਾ ਕਿ ਉਹ ਛੋਟੀ ਉਮਰ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਐਡਾ ਵੱਡਾ ਜਿਹੜਾ ਪਿਆਰ ਦੇ ਦਿੱਤਾ। ਵੀਡੀਓ ਲੰਬੀ ਹੁੰਦੀ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।